ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਨਵਮਾਂ ਸਾਹਿਬ ਦੀ। ਅੱਜ ਪਿਆਰੇ ਆਪਾਂ ਗੱਲ ਕਰਦੇ ਹਾਂ ਅਸੰਖ ਜਪ ਅਸੰਖ ਭਾਉ। ਸਿਮਰਨ ਕਰਨ ਵਾਲਿਆਂ ਦੇ ਅੰਦਰ ਬਹੁਤ ਵਿਧੀਆਂ ਚੱਲਦੀਆਂ ਨੇ। ਕੁਝ ਵਿਧੀਆਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਕਿ ਸਿਮਰਨ ਕਰਨ ਵਾਲਿਆਂ ਨੂੰ ਜੇ ਆਪਾਂ ਗੱਲ ਕਰੀਏ ਉਹਨਾਂ ਨੂੰ ਵੀ ਬੁਰੀਆਂ ਲੱਗਣਗੀਆਂ ਵੀ ਇਹ ਬਕਵਾਸ ਹੈ ਜੀ, ਇਸ ਤਰ੍ਹਾਂ ਫਲਾਣਾ ਧਮਕਾ। ਉਹ ਕਹਿਣਗੇ ਗੁਰਬਾਣੀ ਵਿੱਚ ਤਾਂ ਆਹ ਲਿਖਿਆ, ਗੁਰਬਾਣੀ ਤਾਂ ਐਂ ਕਹਿੰਦੀ ਹੈ, ਗੁਰਬਾਣੀ ਐਂ ਕਹਿੰਦੀ ਹੈ। ਅਕੱਥ ਕਥਾ ਹੈ ਪਿਆਰਿਓ। ਇਹ ਜ਼ਿਆਦੇ ਉਹੀ ਗੱਲਾਂ ਕਰਦੇ ਜਿਨ੍ਹਾਂ ਨੇ ਗੁਰਬਾਣੀ ਕਦੇ ਪੜ੍ਹੀ ਨਹੀਂ, ਬਸ ਦਿਮਾਗੀ ਬੰਦੇ, ਬੁੱਧੀ ਤਲ ਤੇ ਚੁੰਚ ਗਿਆਨੀ। ਸੋ ਆਪਾਂ ਗੱਲ ਕਰਦੇ ਹਾਂ ਜਿਹੜੇ ਗੁਰਬਾਣੀ ਸੁਣ ਕੇ, ਗੁਰਬਾਣੀ ਵਿਚਾਰ ਕੇ ਜਾਂ ਕਈਆਂ ਨੂੰ ਸਹਿਜ ਸੁਭਾਈ ਰੰਗ ਲੱਗ ਗਿਆ। ਕਈ ਇਸ ਤਰ੍ਹਾਂ ਦੇ ਗੁਰਮੁਖ ਨੇ ਜਿਨ੍ਹਾਂ ਨੇ ਕਦੇ ਵੀ ਗੁਰਬਾਣੀ ਨਹੀਂ ਪੜ੍ਹੀ, ਪਰ ਉਹਨਾਂ ਦੇ ਅੰਦਰ ਸਿਮਰਨ ਇੰਨਾ ਜ਼ਿਆਦਾ ਚੱਲਦਾ ਨਾ, ਇੰਨਾ ਜ਼ਿਆਦਾ ਚੱਲਦਾ, ਠਾਠਾਂ ਮਾਰਦਾ, ਜਿਵੇਂ ਬਹੁਤ ਪਾਣੀ ਦਾ ਬੰਨ੍ਹ ਟੁੱਟ ਗਿਆ ਹੋਵੇ, ਧੜਾ ਧੜ। ਉਹਨਾਂ ਦੀ ਕੋਈ ਰੀਸ ਨਹੀਂ ਕਰ ਸਕਦਾ। ਤੇ ਇੱਕ ਮੈਂ ਤੁਹਾਨੂੰ ਸਿੱਧੇ ਸਾਦੇ ਬੰਦੇ ਦੀ ਗੱਲ ਦੱਸਦਾ ਪਹਿਲਾਂ, ਉਹ ਗੱਲ ਵੀ ਆਪਾਂ ਕਰਾਂਗੇ। ਵੀਡੀਓ ਤੁਹਾਡੇ ਕੰਮ ਦੀ ਬਹੁਤ ਹੈ। ਲਾਹੌਰ ਵਾਲੇ ਸੰਤ ਮਹਾਂਪੁਰਸ਼ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਜਿਹੜੇ ਕਮਰੇ 'ਚ ਰਹਿੰਦੇ ਸੀਗੇ ਤੇ ਉਹਨਾਂ ਥੋੜ੍ਹੀ ਦੂਰ ਇੱਕ ਨੌਜਵਾਨ ਮੁੰਡਾ ਰਹਿੰਦਾ ਸੀ, ਪਰ ਉਹ ਮਸਤਾਨੀ ਬਿਰਤੀ ਦੇ ਵਿੱਚ ਸੀਗੇ। ਬਸ ਥੋੜ੍ਹਾ ਲੱਕ ਨਾਲ ਪਰਨਾ ਬੰਨ੍ਹ ਲਿਆ ਆਪਦਾ ਪਰਦਾ ਕੱਜਣ ਵਾਸਤੇ, ਕਦੇ ਵਸਤਰ ਪਾ ਲਏ ਕਦੇ ਨਹੀਂ, ਦਿਨ ਰਾਤ ਅੰਦਰ ਹੀ ਵੜਿਆ ਰਹਿੰਦਾ। ਜਦੋਂ ਬਾਹਰ ਨਿਕਲਦਾ, ਬਾਹਰ ਨਿਕਲ ਕੇ ਲੱਕੜਾਂ ਪਾੜਨ ਲੱਗ ਜਾ। ਲੱਕੜਾਂ, ਉਹਦਾ ਸਿਲੰਡਰਾਂ ਦਾ ਕੰਮ ਘੱਟ ਹੁੰਦਾ ਸੀ, ਲੱਕੜਾਂ ਪਾੜਦਾ, ਬਾਲਣ ਕੰਮ, ਚੁੱਪ ਚਾਪ ਕਿਸੇ ਨਾਲ ਨਹੀਂ ਬੋਲਦਾ ਸੀ। ਦੂਸਰੇ ਪਾਸੇ ਮਾਈਆਂ ਪ੍ਰਸ਼ਾਦਾ ਬਣਾਉਂਦੀਆਂ, ਇਹ ਲਾਹੌਰਾਂ ਸਾਹਿਬ ਦੀ ਗੱਲ ਹੈ। ਅਤੇ ਚੁੱਪ ਚਾਪ ਰਹਿੰਦਾ, ਨਾ ਉਹਦਾ ਕਿਸੇ ਨੂੰ ਪਤਾ ਲੱਗਦਾ ਇਸ਼ਨਾਨ ਕਰਦਾ ਸੀ ਕਿ ਨਹੀਂ ਕਰਦਾ ਸੀ। ਜਦੋਂ ਸੰਗਤਾਂ ਨੇ, ਮਾਈਆਂ ਬੀਬੀਆਂ ਨੇ, ਸਾਰਿਆਂ ਨੇ, ਵੀਰਾਂ ਨੇ ਉਹਦੇ ਬਾਬਾ ਸੰਤ ਮਹਾਂਪੁਰਸ਼ਾਂ ਕੋਲੇ, ਸੁਖਦੇਵ ਸਿੰਘ ਜੀ ਕੋਲੇ ਗੱਲ ਕੀਤੀ ਕਿ ਬਾਬਾ ਜੀ ਇਹ ਬੰਦਾ ਨਾ ਤਾਂ ਕਦੇ ਕਿਸੇ ਨਾਲ ਬੋਲਦਾ, ਅੰਦਰ ਹੀ ਵੜਿਆ ਰਹਿੰਦਾ, ਨਾ ਇਸ਼ਨਾਨ ਪਾਣੀ ਕਰਦਾ ਦੇਖਿਆ, ਨਾ ਇਹ ਕਦੇ ਦਰਬਾਰ ਸਾਹਿਬ ਦੇ ਵਿੱਚ ਕਦੇ ਹੀ ਦੇਖਦੇ ਇਹਨੂੰ। ਮਹਾਂਪੁਰਸ਼ ਮੁਸਕਰਾਏ, ਕਹਿੰਦੇ ਪਿਆਰਿਓ ਇਹ ਨਾ ਦੋਏ ਪਾਸੇ ਦੰਦੇ ਨੇ ਇਸ ਬੰਦੇ ਦੇ, ਜਿਹਨੇ ਵਧੀਆ ਚੰਗਾ ਬਚਨ ਕਰਤਾ ਉਹ ਵੀ ਪਾਰ ਹੈ, ਜੇ ਗਲਤ ਬਚਨ ਕਰਤਾ, ਭਾਵ ਗਰਮ ਹੋ ਕੇ ਅੰਦਰੋਂ ਬਚਨ ਕਰਤਾ, ਇਹਦੇ ਦੋਏ ਪਾਸੇ ਡਰੀਓ ਤੁਸੀਂ, ਦੋਏ ਪਾਸੇ ਮਾੜਾ ਬਚਨ ਕਰਤਾ ਤਾਂ ਵੀ ਪਾਰ ਹੈ, ਜੇ ਸ਼ੁਭ ਬਚਨ ਕਰਤਾ ਤਾਂ ਹੀ ਪਾਰ ਹੈ।
ਇਸ ਤਰ੍ਹਾਂ ਕਰਕੇ ਕਈ ਮਸਤਾਨੀ ਬਿਰਤੀ ਦੇ ਹੁੰਦੇ ਨੇ, ਉਹਨਾਂ ਨੇ ਸੰਸਾਰ ਤੋਂ ਕੁਝ ਨਹੀਂ ਲੈਣਾ ਹੈਗਾ, ਉਹਨਾਂ ਨੇ ਸਿੱਧੀ ਪਰਮੇਸ਼ਰ ਨਾਲ ਜੁੜੀ ਹੁੰਦੀ ਹੈ। ਸੋ ਉਹਨਾਂ ਗੱਲਾਂ ਦੇ ਵਿੱਚੋਂ ਇੱਕ ਗੱਲ ਤੁਹਾਨੂੰ ਮੈਂ ਸੁਣਾਉਣਾ ਵੀ ਜਾਣੀ ਕਿ ਜਿਹੜੀ ਬਹੁਤੇ ਬੰਦੇ ਨਾਲ ਬੀਤਦੀ ਹੈ। ਕਈ ਬੰਦੇ ਇਸ ਤਰ੍ਹਾਂ ਦੇ ਹੁੰਦੇ ਨੇ, ਸਿਮਰਨ ਕਰਦੇ ਨੇ, ਪਾਠ ਪੂਜਾ ਕਰਦੇ ਨੇ, ਪਰ ਕਈ ਵਾਰੀ ਜਿਹੜੇ ਥੋੜ੍ਹੇ ਜਿਹੇ ਅਭਿਆਸੀ ਨੇ ਉਹਨਾਂ ਨੂੰ ਗੱਲ ਪਕੜ ਚ ਆ ਜੂਗੀ। ਇਹ ਅੰਮ੍ਰਿਤ ਵੇਲਾ ਵੀ ਹੁੰਦਾ, 2, 3, 1 ਵੀ ਵੱਜਿਆ ਹੁੰਦਾ, ਕਈ ਵਾਰੀ ਟਾਈਮ ਵੀ ਇੰਨਾ ਕੁ ਹੁੰਦਾ, ਜਾਗ ਵੀ ਆਈ ਹੁੰਦੀ ਹੈ, ਪਰ ਉੱਠਣ ਨੂੰ ਜੀ ਨਹੀਂ ਕਰਦਾ, ਇਸ਼ਨਾਨ ਨੂੰ ਵੀ ਨਹੀਂ ਜੀ ਕਰਦਾ, ਇਸ਼ਨਾਨ ਕਰਨ ਨੂੰ ਵੀ ਜੀ ਨਹੀਂ ਕਰਦਾ। ਕਿਉਂ? ਅੰਦਰ ਇੱਥੇ ਧੁੰਨੀ ਦੇ ਵਿੱਚ ਉਹਨਾਂ ਦਾ ਇੰਨਾ ਜ਼ਿਆਦਾ ਉਦੋਂ ਨਾ ਤਾਂ ਬਹੁਤੀ ਨੀਂਦ ਹੁੰਦੀ ਹੈ, ਨਾ ਬਹੁਤੀ ਜਾਗ ਹੁੰਦੀ ਹੈ, ਪਰ ਅੰਦਰੋਂ ਅੰਦਰੀ ਸਿਮਰਨ ਇੰਨਾ ਜ਼ੋਰ ਦੀ ਚੱਲ ਰਿਹਾ ਹੁੰਦਾ ਨਾ, ਵਾਹਿਗੁਰੂ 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 ਵਾਹਿਗੁਰੂ, ਉਹ ਅੰਦਰ ਹੀ ਇਕੱਠੇ ਹੋਈ ਜਾਣਗੇ, ਰਸ ਵਿੱਚ ਗੜੁੰਦ ਹੋਏ ਹੁੰਦੇ ਨੇ। ਇਹ ਵੀ ਇੱਕ ਅਵਸਥਾ ਹੈ ਜਿਹੜੀ ਜਿਹੜੇ ਵੀਡੀਓ ਦੇਖਦੇ ਨੇ, ਸੁਣਦੇ ਨੇ, ਉਹ ਮੈਨੂੰ ਦੱਸਿਓ ਤੁਹਾਡੇ ਨਾਲ ਵੀ ਬਹੁਤ ਵਾਰੀ ਬਣਦੀ ਹੋਵੇਗੀ। ਉਦੋਂ ਇਸ਼ਨਾਨ ਪਾਣੀ ਨੂੰ ਵੀ ਜੀ ਨਹੀਂ ਕਰਦਾ। ਇਸ਼ਨਾਨ ਪਾਣੀ ਕਾਹਦੇ ਵਾਸਤੇ ਕਰਨਾ ਹੁੰਦਾ ਹੈ? ਪਰਮੇਸ਼ਰ ਨਾਲ ਜੁੜਨ ਵਾਸਤੇ। ਇਹ ਅੰਦਰਲਾ ਇਸ਼ਨਾਨ ਉਹਦਾ ਚੱਲ ਰਿਹਾ ਹੁੰਦਾ। ਉਹਨਾਂ ਨੂੰ ਐ ਲੱਗਦਾ ਜੇ ਮੈਂ ਬਿਸਤਰੇ ਤੋਂ ਉੱਠ ਗਿਆ ਨਾ, ਮੇਰੀ ਬਿਰਤੀ ਨਾ ਟੁੱਟ ਜੇ। ਜੇ ਮਹਾਰਾਜ ਕਹਿੰਦੇ ਨੇ, ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ। ਮਾਤਾ ਦੇ ਗਰਭ ਵਿੱਚ ਇਹੀ ਅਵਸਥਾ ਹੁੰਦੀ ਹੈ, ਬੱਚਾ ਇਹ ਸੁੰਗੜਿਆ ਹੁੰਦਾ ਹੈ ਇਕੱਠਾ ਜਿਹਾ ਹੋ ਕੇ। ਇਹ ਅਵਸਥਾ ਆਪਣੇ ਜਨਮ ਲੈਣ ਤੋਂ ਬਾਅਦ ਵੀ 1 ਸਾਲ ਤੋਂ ਲੈ ਕੇ, ਜਾਣੀ ਕਿ ਇੱਕ ਦਿਨ ਤੋਂ ਲੈ ਕੇ ਜਿੰਨਾ ਚਿਰ ਬੰਦਾ ਜਿਉਂਦਾ, ਉਦੋਂ ਇਹ ਅਵਸਥਾ ਜਿਹੜੀ ਮਾਂ ਦੇ ਗਰਭ ਵਿੱਚ ਉਹ ਕਈ ਵਾਰੀ ਆਉਂਦੀ ਹੈ ਬੰਦੇ ਨੂੰ, ਪਰ ਪਕੜ ਨਹੀਂ ਕਰ ਸਕਦਾ ਹੈਗਾ। ਜੇ ਤੁਹਾਡੇ ਵਿੱਚ ਨਾ ਇਸ ਤਰ੍ਹਾਂ ਦੀ ਗੱਲ ਬਣਦੀ ਹੈ, ਚੋਰ ਨਾ ਬਣਿਓ, ਪਰ ਇਹ ਨਾ ਹੋਵੇ ਵੀ ਮੇਰੇ ਤਾਂ ਅੰਦਰ ਸਿਮਰਨ ਚੱਲ ਰਿਹਾ, ਦੋ ਕੁ ਵਾਰੀ ਵਾਹਿਗੁਰੂ ਕਹੇ, ਵਾਹਿਗੁਰੂ ਕਿਹਾ ਵੀ ਹਾਂ ਵੀ ਹੁਣ ਇਸ਼ਨਾਨ ਦੀ ਕੀ ਲੋੜ ਹੈ, ਉੱਠਣ ਦੀ ਕੀ ਲੋੜ ਹੈ। ਇਹ ਤਾਂ ਚਤਰਾਈ ਹੋ ਗਈ ਨਾ। ਉਹ ਤਾਂ ਫਿਰ ਅਵਸਥਾ ਅੰਦਰੋਂ ਐ ਜਿਵੇਂ ਆਪਾਂ ਕਾਲਜਾ ਖਿੱਚਦੇ ਆ ਨਾ ਜ਼ੋਰ ਨਾਲ, ਇਸ ਤਰ੍ਹਾਂ ਇਹਨਾਂ ਪਕੜ ਰੱਖਿਆ ਹੁੰਦਾ ਸ਼ਬਦ ਨੇ, ਇੱਕ ਮਿੱਕ ਐ ਹੋ ਰਿਹਾ ਹੁੰਦਾ, ਉਹ ਅਵਸਥਾ ਬਹੁਤ ਵਧੀਆ। ਉਹ ਫਿਰ ਤੁਸੀਂ ਉਹਨੂੰ ਧਿਆਨ ਦੇ ਨਾਲ ਜਦੋਂ ਬੋਲੋਗੇ ਵਾਹਿਗੁਰੂ, ਉਹ ਤੁਹਾਨੂੰ ਐ ਲੱਗੇ ਮੇਰੇ ਧੁੰਨੀ 'ਚ ਚੋਟ ਵੱਜਦੀ ਹੈ, ਇੰਨਾ ਰਸ ਆਉਂਦਾ ਉਹਦਾ, ਇਕੱਠਾ ਹੋਈ ਜਾਊਗਾ ਬੰਦਾ। ਜਾਣੀ ਕਿ ਜਿੱਥੇ ਦਿਮਾਗ ਇੱਥੇ ਸਿਰ ਦੇ ਵਿੱਚ, ਮੱਥੇ ਦੇ ਵਿੱਚ ਨਾ ਚੋਟ ਪੈਂਦੀ ਹੈ ਵਾਹਿਗੁਰੂ ਕਹਿਣ ਵੇਲੇ, ਉਸ ਸਮੇਂ ਇੱਥੇ ਪੈਂਦੀ ਹੁੰਦੀ ਧੁੰਨੀ ਦੇ ਵਿੱਚ, ਨਾਭੀ 'ਚ। ਇਹ ਵੀ ਇੱਕ ਅਵਸਥਾ ਹੈ। ਜੇ ਕਿਸੇ ਨੂੰ ਇਹ ਅਵਸਥਾ ਹੈਗੀ ਹੈ ਪਿਆਰਿਓ ਤਾਂ ਸਾਂਭ ਲਓ, ਤੁਹਾਡੇ ਬਹੁਤ ਵੱਡੇ ਭਾਗ ਨੇ। ਜਿਨ੍ਹਾਂ ਦੀ ਇਹ ਅਵਸਥਾ ਬਣਦੀ ਹੈ ਨਾ, ਮੈਂ ਉਹਨਾਂ ਚਰਨਾਂ 'ਚ ਮੱਥਾ ਟੇਕਦਾ, ਉਹਨਾਂ ਚਰਨਾਂ 'ਚ ਧੂੜੀ ਦੇ ਦਿਓ ਮੈਨੂੰ, ਬਹੁਤ ਉੱਚੀ ਅਵਸਥਾ ਹੁੰਦੀ ਹੈ ਪਿਆਰਿਓ।
ਪਤਾ ਨਹੀਂ ਇਹ ਕਈ ਕਈ ਵਾਰੀ ਦੁਪਹਿਰੇ ਸੌਣ ਤੋਂ ਬਾਅਦ ਹੋ ਜਾਂਦੀ ਹੈ ਜਾਂ ਕਈ ਵਾਰੀ ਰਾਤ ਨੂੰ ਚੱਲ ਪੈਂਦੀ ਹੈ। ਕਈ ਵਾਰੀ ਐ ਨਹੀਂ ਪਤਾ ਆਪਾਂ 10-15 ਲੋਕਾਂ 'ਚ ਖੜ੍ਹੇ ਹੋਈਏ ਸਿਮਰਨ, ਜੇ ਆਪਾਂ ਘਰੇ ਸਿਮਰਨ ਕਰਨ ਦਿਲ ਨਹੀਂ ਲੱਗਦਾ, ਕਈ ਵਾਰੀ ਲੋਕਾਂ 'ਚ ਜਾ ਕੇ ਉਹ ਆਪਦੇ ਸੰਸਾਰੀ ਗੱਲਾਂ ਮਾਰਦੇ ਨੇ ਉੱਥੇ, ਹਰ ਸਿਮਰਤ ਬਹੁ ਮਾਹੇ ਅਕੇਲਾ, ਬਹੁਤਿਆਂ ਦੇ ਵਿੱਚ ਖੜ੍ਹਾ ਖੜ੍ਹਾ ਉੱਥੇ ਸੁਰਤੀ ਲੱਗ ਜਾਂਦੀ ਹੈ। ਫਿਰ ਐਂ ਲੱਗਦਾ ਭੱਜ ਲੈ ਇੱਥੋਂ ਸੰਸਾਰ, ਤਾਂ ਸੰਸਾਰ ਚਰਨ ਲੱਗੇ ਤੇਰੀ ਵੀ ਅੱਗ, ਇਹ ਤਾਂ ਸੰਸਾਰ ਤਾਂ ਅੱਗ ਹੈ, ਆਪਦੇ ਆਸਣ 'ਤੇ ਚੱਲੀ। ਕਈ ਵਾਰੀ ਉੱਥੋਂ ਗੱਲ ਬਣ ਜਾਂਦੀ ਹੈ। ਸੋ ਜਿਹੜੀ ਹੈ ਨਾ ਸਿਮਰਨ ਦੀਆਂ ਅਵਸਥਾਵਾਂ ਪਿਆਰਿਓ, ਇਹ ਪਕੜ ਤੋਂ ਪਰਾਂ ਨੇ, ਬੜੀਆਂ ਨਜ਼ਾਰੇ ਵਾਲੀਆਂ ਨੇ। ਜੇ ਤੁਸੀਂ ਇਸ ਤਰ੍ਹਾਂ ਤੁਹਾਡੇ ਅੰਦਰ ਅੰਦਰ ਚੱਲਦਾ ਨਾ ਸਿਮਰਨ, ਤੁਸੀਂ ਭਾਗਾਂ ਵਾਲੇ ਹੋ। ਜਾਣੀ ਕਿ ਇਹ ਅਵਸਥਾ ਤੁਸੀਂ ਕਈਆਂ ਦਾ ਵਿਚਾਰ ਹੁੰਦਾ ਵੀ ਜੇ ਅੰਦਰ ਸਿਮਰਨ ਚੱਲ ਰਿਹਾ ਪੂਰੇ ਠਾਠ ਦਾ, ਵੀ ਫਿਰ ਉੱਠਣਾ ਜ਼ਰੂਰੀ ਹੈ ਕਿ ਨਹੀਂ ਹੁੰਦਾ। ਜਿਹੜੇ ਤਾਂ ਰਹਿੰਦੇ ਨਾ ਗੁਰੂ ਘਰਾਂ ਦੇ ਵਿੱਚ ਵਿਚਾਰੇ, ਉਹਨਾਂ ਤੋਂ ਉੱਠਣਾ ਪੈਂਦਾ, ਸੰਗਤ ਦੀ ਸੇਵਾ ਕਰਨੀ ਹੈ, ਪਾਠ ਸੁਣਾਉਣਾ, ਅਰਦਾਸ ਬੇਨਤੀ ਕਰਨੀ ਹੈ। ਜਿਹੜੇ ਘਰਾਂ ਵਿੱਚ ਹੁੰਦੇ ਨੇ ਉਹ ਕਈ ਵਾਰੀ ਰਾਤ ਨੂੰ 11-12 ਵਜੇ ਤੱਕ ਪਾਠ ਕਰਕੇ ਸੌਂਦੇ ਨੇ, ਸਵੇਰੇ ਫਿਰ ਉਹਨਾਂ ਦਾ ਅੰਦਰ ਹੀ ਸਿਮਰਨ ਚੱਲ ਜਾਂਦਾ, ਫਿਰ ਉਹ ਜਾਣੀ ਕਿ ਉੱਠਣ ਨੂੰ ਜੀਅ ਨਹੀਂ ਕਰਦਾ, ਅੰਦਰੋਂ ਅੰਦਰ ਸਿਮਰਨ ਪੂਰਾ ਚੱਲ ਰਿਹਾ ਹੁੰਦਾ, ਫਿਰ ਐਂ ਆਨੰਦ ਮਾਣ ਲਿਆ ਕਰੋ। ਇਹ ਕੋਈ ਜਿਨ੍ਹਾਂ ਨੂੰ ਨਹੀਂ ਪਤਾ ਉਹ ਤਾਂ ਕਹਿਣਗੇ ਇਹ ਅੰਮ੍ਰਿਤ ਵੇਲੇ ਵੀ ਟਾਲ ਹੋ ਗਈ, ਹੁਣ ਇਸ਼ਨਾਨ ਦੀ ਵੀ ਟਾਲ ਹੋ ਗਈ। ਪਿਆਰੇ, ਇਹ ਗੱਲਾਂ ਹੋਰ ਨੇ, ਫੱਕਰਾਂ ਦੀਆਂ ਗੱਲਾਂ ਫੱਕਰ ਜਾਣਦੇ ਨੇ, ਉਹ ਸਮਝਣਗੇ। ਇਸ ਕਰਕੇ ਇਹ ਗੱਲ ਨੂੰ ਪਕੜ ਲੈਣਾ, ਇਹਦੇ ਪੂਰਾ ਜ਼ੋਰ ਲਾ ਕੇ ਇਹ ਗੱਲ ਨੂੰ ਪਕੜੋ, ਅੰਦਰੋਂ ਅੰਦਰ ਹੀ ਚਲਾ ਕੇ। ਜਦੋਂ ਤੁਸੀਂ ਐਨ ਚੱਲੀ ਗਿਆ ਸਿਮਰਨ ਚੱਲੀ ਗਿਆ, ਅੰਦਰ ਆਨੰਦ ਮਾਣਦੇ ਰਹੋ ਪੈ ਕੇ ਬਸ ਇਸ ਤਰ੍ਹਾਂ ਹੀ। ਕਿਉਂ? ਮਹਾਰਾਜ ਤੋਂ ਪੁੱਛ ਲੈਂਦੇ ਆ ਵੀ ਮਾਸਟਰਾ ਇਸ ਤਰ੍ਹਾਂ ਸਿਮਰਨ ਠੀਕ ਹੈ ਜਿਹੜਾ ਇਹ ਸੁੱਤੇ ਪਿਆ ਹੁੰਦਾ? ਮਹਾਰਾਜ ਕਹਿੰਦੇ ਜਾਗਣ ਤੇ ਸੁਪਨਾ ਭਲਾ ਵਸੀਐ ਪ੍ਰਭ ਕੈ ਸੰਗ, ਕਬ ਵੇਖੋ ਪ੍ਰਭ ਆਪਣਾ ਆਤਮ ਕੈ ਰੰਗ। ਵੀ ਜਾਗਣ ਨਾਲੋਂ ਕੋਈ ਸੁਪਨਾ ਭਲਾ, ਜਿਹੜਾ ਉਹ ਸੁਪਨਾ ਇਸ ਤਰ੍ਹਾਂ ਦਾ ਹੁੰਦਾ ਨਾ ਜਦੋਂ ਪ੍ਰਮਾਤਮਾ ਦੇ ਨਾਲ ਮਿਲ ਜਾਂਦਾ। ਸੁਪਨੇ ਵਿੱਚ ਵੀ ਵਾਹਿਗੁਰੂ ਪ੍ਰਮਾਤਮਾ ਆਉਂਦੇ ਨੇ। ਸੁਪਨੇ ਆਇਆ ਭੀ ਗਿਆ ਮੈਂ ਜਲ ਭਰਿਆ ਰੋਏ, ਆਏ ਨਾ ਸਕੈ ਤੁਝ ਕਰ ਪਿਆਰੇ ਭੇਜ ਨਾ ਸਕੈ ਕੋਈ। ਇਹ ਬੜੀਆਂ ਅਵਸਥਾਵਾਂ ਨੇ, ਜਿਨ੍ਹਾਂ ਨੂੰ ਅਵਸਥਾ ਬਣਦੀ ਹੈ ਧੰਨ। ਇਸ ਕਰਕੇ ਸਿਮਰਨ ਤੁਸੀਂ ਕਰਦੇ ਰਹੋ ਵਾਹਿਗੁਰੂ ਵਾਹਿਗੁਰੂ ਦਾ, ਇਹ ਅਵਸਥਾ ਤਾਂ ਹੀ ਬਣਦੀ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਫਿਰ ਜਦੋਂ ਘੱਟ ਬੋਲੋਗੇ ਨਾ, ਇਹ ਅਵਸਥਾ ਤਾਂ ਬਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।